ਜੇ ਤੁਸੀਂ ਡਿਜ਼ਾਇਰ, ਇਟੀਓਸ, ਵਰਨਾ, ਹੋਂਡਾ, ਵੈਂਟੋ ਇਹ ਗੱਡੀਆਂ ਦੇਖ ਰਹੇ ਹੋ ਤਾਂ ਮੇਰੇ ਖਿਆਲ ਨਾਲ ਤੁਸੀਂ ਇਹਨੂੰ ਵੀ ਇੱਕ ਵਾਰੀ ਦੇਖੋਗੇ ਤਾਂ ਤੁਹਾਡੇ ਦਿਮਾਗ ਨੂੰ ਇੱਕ ਵਾਰੀ। VDI plus model ਦੇ ਵਿੱਚ ਗੱਡੀ ਆ ਇਹ, ਮਤਲਬ ਫਰੰਟ ਬੰਪਰ ਤੱਕ ਵੀ ਨਾਲ ਦਾ। ਮਤਲਬ ਹੈ ਮਾਰੂਤੀ ਵਾਲੇ ਦੀ ਸਿਰਫ ਇੱਕੋ ਹੀ ਲਗਜ਼ਰੀ ਗੱਡੀ ਆਈ ਆ, ਸਿਰਫ Ciaz। ਬੋਨਟ ਚੱਕ ਕੇ ਅੰਦਰੋਂ ਦਿਖਾ ਦਿੰਦੇ ਆ ਤਾਂ ਕਿ ਤੁਹਾਨੂੰ ਕੋਈ ਧੜਕੂ ਨਾ ਰਹੇ ਕਿਸੇ ਤਰ੍ਹਾਂ ਦਾ ਵੀ ਹਾਂ ਇਹ ਗੱਡੀ ਅਸੀਂ ਵਿੱਚੋਂ ਬੋਨਟ ਚੱਕ ਕੇ ਕਿਉਂ ਨਹੀਂ ਦਿਖਾਈ ਗਈ, ਜਾਂ ਇਹਦੇ ਅੰਦਰੋਂ ਕੋਈ ਐਕਸੀਡੈਂਟ ਨਾ ਹੋਵੇ, ਡੀਲਰ ਨੇ ਕੀ ਪਤਾ ਝੂਠ ਹੀ ਬੋਲ ਦੇਣ ਗੱਡੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਪਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗ ਰਹੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਅਮਰਗੜ੍ਹ ਤੋਂ। ਤੁਸੀਂ ਕਹੋਗੇ ਵੀ ਇਹ ਛਤਰੀ ਲੈ ਕੇ ਕਿੱਡੀ ਕੁ ਮਜਬੂਰੀ ਹੋ ਗਈ ਸੀ ਖੜਨ ਦੀ, ਪਰ ਕਰੀਏ ਕੀ ਭਾਈ, ਮੀਂਹ ਨਹੀਂ ਹਟ ਰਿਹਾ ਹੁਣ। ਮਤਲਬ ਸਾਡਾ ਵੀ ਐ ਹੁੰਦਾ ਵੀ ਜੋ ਸਾਡਾ ਕੰਮ ਹੈ ਅਸੀਂ ਉਹਨੂੰ ਕਰੀਏ ਪੂਰੇ ਤਰੀਕੇ ਨਾਲ। ਗੱਡੀਆਂ ਹੀ ਬਹੁਤ ਸੋਹਣੀਆਂ ਸੋਹਣੀਆਂ ਆ ਰਹੀਆਂ ਨੇ, ਸਾਨੂੰ ਇਹ ਹੁੰਦਾ ਵੀ ਇਹ ਗੱਡੀਆਂ ਵੀ ਤੁਹਾਨੂੰ ਫਟਾਫਟ ਦਿਖਾਉਂਦੇ ਜਾਈਏ। ਸਾਰੇ ਲਗਭਗ ਫ੍ਰੀ ਹੋ ਜਾਂ ਹੜ੍ਹ ਪੀੜਤਾਂ ਦੀ ਮਦਦ 'ਚ ਲੱਗੇ ਹੋਏ ਹੋ। 14 ਸਤੰਬਰ ਦਾ ਜਿਹੜਾ ਕਾਰ ਮੇਲਾ ਜੀ ਆਪਣਾ, ਜਾਣੀ ਆਹ ਐਤਵਾਰ ਤੋਂ ਅਗਲੇ ਐਤਵਾਰ, ਉੱਥੇ ਜ਼ਰੂਰ ਪਹੁੰਚਿਓ। ਗੱਡੀ ਲੈਣੀ ਆ, ਵੇਚਣੀ ਆ, ਲੋਨ ਕਰਾਉਣਾ, ਲੱਕੀ ਡਰਾ ਦਾ ਹਿੱਸਾ ਬਣਨਾ। ਇਸ ਵਾਰ ਅਸੀਂ ਸੋਨੇ ਦਾ ਸਿੱਕਾ ਦੇ ਰਹੇ ਹਾਂ ਜਿਹੜਾ ਫਸਟ ਗੱਡੀ ਪਰਚੇਜਰ ਹੋਊਗਾ। ਸਭ ਤੋਂ ਪਹਿਲਾਂ ਤੁਸੀਂ ਵੀ ਆ ਸਕਦੇ ਹੋ, ਤੁਹਾਨੂੰ ਵੀ ਸੋਨੇ ਦਾ ਸਿੱਕਾ ਮਿਲ ਸਕਦਾ। ਸਾਡਾ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਸਾਡਾ ਪੇਜ ਫੋਲੋ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰਿਓ, ਵਧੀਆ ਵਧੀਆ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡਾ ਕੰਮ ਕਿਵੇਂ ਲੱਗਦਾ ਔਰ ਸਾਡੀ ਸਰਟੀਫਾਈਡ ਰਿਪੋਰਟ ਬਾਰੇ ਤੁਸੀਂ। ਇੱਕ ਇੱਕ ਗੱਡੀ ਦੀ ਅਸੀਂ ਤੁਹਾਨੂੰ ਚੰਗੀ ਤਰ੍ਹਾਂ ਪੂਰੀ ਰਿਪੋਰਟ ਦਿੰਨੇ ਆ ਤਾਂ ਕਿ ਤੁਹਾਨੂੰ ਕੋਈ ਦੂਰ ਬੈਠੇ ਨੂੰ ਵੀ ਤੁਹਾਨੂੰ ਇਹ ਹੋਵੇ, ਤੁਹਾਡੇ ਅੰਦਰ ਇਹ ਕੌਨਫੀਡੈਂਸ ਹੋਵੇ ਵੀ ਅਸੀਂ ਇਹ ਗੱਡੀ ਪਰਚੇਜ ਕਰ ਸਕਦੇ ਹਾਂ ਸਿਰਫ ਆਪਣਾ ਐਡਵਾਂਸ ਭੇਜ ਕੇ ਜਾਂ ਪੇਮੈਂਟ ਭੇਜ ਕੇ। ਗੱਡੀ ਤੁਹਾਡੇ ਦਰਵਾਜ਼ੇ ਆ ਜਾਊਗੀ, ਤੁਹਾਡੇ ਦਰਵਾਜ਼ੇ ਆ ਜਾਊਗੀ, ਕੋਈ ਚੱਕਰ ਨਹੀਂ। ਸਾਡੀ ਟੀਮ ਤੁਹਾਡੇ ਘਰ ਛੱਡ ਕੇ ਜਾਊ ਗੱਡੀ ਬੜੇ ਪਿਆਰ ਨਾਲ। ਅੱਜ ਦੀ ਗੱਡੀ ਬਹੁਤ ਖਾਸ ਹੈ। ਗੱਡੀ ਤੁਹਾਡੇ ਸਾਹਮਣੇ ਖੜੀ ਹੈ Ciaz, ਪਾਰਟੀ ਦੀ ਕਾਰ ਹੈ ਇਹ, ਪਹਿਲੇ ਨਾਂ ਦੀ ਕਾਰ ਆ, ਬਹੁਤ ਸੋਹਣੀ ਗੱਡੀ ਆ। ਤੇ ਸਾਡਾ ਜੀ ਕਰਿਆ ਵੀ ਇਹਦੀ ਰਿਵਿਊ ਰਿਪੋਰਟ ਬਣਾ ਹੀ ਦਈਏ, ਚਾਹੇ ਮੀਂਹ ਪੈਂਦਾ ਹੀ ਆ, ਕਿਉਂਕਿ ਗੱਡੀ ਜਾਣੀ ਸੀ ਤਾਂ ਸਾਡੇ ਮਨ ਦੇ ਵਿੱਚ ਬਹੁਤ ਅੰਦਰੋਂ ਬੁਲਬੁਲੇ ਉੱਠ ਰਹੇ ਸੀ ਮਣੀ ਦੇ ਵੀ ਆਪਾਂ ਮਾਮਾ ਜੀ ਇਹਦੀ ਵੀਡੀਓ ਕਰਨੀ ਹੈ। ਗੱਡੀ 2015 ਮਾਡਲ ਹੈ ਜੀ ਇਹ। ਰਿਵਿਊ ਰਿਪੋਰਟ ਪਹਿਲਾਂ ਤੁਸੀਂ ਫਰੰਟ ਤੋਂ ਤੁਸੀਂ ਦੇਖ ਰਹੇ ਹੋ, ਗੱਡੀ ਨੰਬਰ ਪੰਜਾਬ ਹੈ, ਨੰਬਰ ਪੰਜਾਬ ਹੈ ਤੇ VDI plus model ਦੇ ਵਿੱਚ ਗੱਡੀ ਹੈ ਇਹ। ਮਤਲਬ ਫਰੰਟ ਬੰਪਰ ਤੱਕ ਵੀ ਨਾਲ ਦਾ, ਮਤਲਬ ਬੋਨਟ ਫਰੰਟ ਬੰਪਰ ਨਾਲ ਦਾ। ਤੇ ਰਾਈਟ ਸਾਈਡ ਤੁਸੀਂ ਦੇਖਦੇ ਹੋ, ਰਾਈਟ ਸਾਈਡ ਪੂਰੀ ਓਰੀਜਨਲ ਹੈ। ਸਿਰਫ ਆਹ ਜਿਹੜੀ ਇੱਥੋਂ ਆਹ ਗਲਾਈ ਹੈ, ਇਹ ਗਲਾਈ ਸਿਰਫ ਪੇਂਟ ਹੈ ਸਿਰਫ। ਮਤਲਬ ਪੂਰੀ ਗੱਡੀ ਦੇ ਵਿੱਚੋਂ ਸਾਨੂੰ ਤਾਂ ਇਹੀ ਲੱਭਿਆ ਇਹਦੇ ਚੋਂ ਵੀ ਸਿਰਫ ਇਹੀ ਪੇਂਟ ਹੈ। ਰਾਈਟ ਸਾਈਡ ਪੂਰੀ ਓਰੀਜਨਲ ਹੈ। ਟਾਇਰ ਤੁਸੀਂ ਦੇਖ ਰਹੇ ਹੋ, ਟਾਇਰ ਕੰਟੀਨੈਂਟਲ ਦੇ ਟਾਇਰ ਨੇ ਤੇ ਲਗਭਗ 80% ਟਾਇਰ ਪਏ ਨੇ ਗੱਡੀ ਦੇ। ਤੇ ਹੈਗੀ ਇਹ ਹਾਈਬ੍ਰਿਡ ਮਾਡਲ ਦੇ ਵਿੱਚ ਆ। 2015 ਦੇ ਵਿੱਚ ਜਿਹੜੀ ਆਈ ਸੀ ਉਹ ਹਾਈਬ੍ਰਿਡ ਤੋਂ ਬਿਨਾਂ ਵੀ ਆਈ ਹੈ, ਹਾਈਬ੍ਰਿਡ ਵੀ ਆਈ ਹੈ, ਪਰ ਇਹ ਹਾਈਬ੍ਰਿਡ ਮਾਡਲ ਹੈ। ਪਿੱਛੇ ਤੁਸੀਂ ਲਿਖਿਆ ਦੇਖ ਰਹੇ ਹੋ, ਆਹ ਦੇਖੋ SHVS, ਤੇ ਸਮਾਰਟ ਹਾਈਬ੍ਰਿਡ ਹੈ ਇਹ। ਤੇ ਬੈਕ ਸੈਂਸਰ ਆ ਗਏ ਜੀ ਗੱਡੀ ਨੂੰ ਤੇ ਬੈਕ ਲੁੱਕ ਵਧੀਆ। ਔਰ ਪਿਛਲਾ ਬੰਪਰ ਪਿਛਲਾ ਬੰਪਰ ਵੀ ਵੈਸੇ ਬਾਰਿਸ਼ ਹੋ ਰਹੀ ਹੈ, ਵੈਸੇ ਲੱਗਦਾ ਨਾਲ ਦਾ ਹੀ ਆ। ਮਤਲਬ ਫਰੰਟ ਬੰਪਰ ਦੀ ਤਾਂ ਪੂਰੀ ਗਾਰੰਟੀ ਹੈ ਵੀ ਨਾਲ ਦੀ ਹੈ। ਮਤਲਬ ਬੰਪਰ ਦੀ ਵੈਸੇ ਕੋਈ ਗੱਲ ਨਹੀਂ ਹੁੰਦੀ, ਅਸੀਂ ਦੱਸਣ ਚ ਆ ਜਾਂਦਾ ਵੀ ਗੱਡੀ ਕਿੰਨੀ ਸੰਭਾਲੀ ਹੋਈ ਹੈ, ਬਸ ਇੰਨੀ ਕਾਰਨ ਹੁੰਦਾ ਇਹਦੇ ਵਿੱਚ। ਤੇ ਇਧਰੋਂ ਤੁਸੀਂ ਲੈਫਟ ਸਾਈਡ ਦੇਖ ਰਹੇ ਹੋ, ਪੂਰੀ ਨੀਟ ਐਂਡ ਕਲੀਨ, ਮਤਲਬ ਕੋਈ ਕਿਸੇ ਤਰ੍ਹਾਂ ਦਾ ਕੋਈ ਵੀ ਸਕ੍ਰੈਚ ਨਹੀਂ ਦਿਖ ਰਿਹਾ ਔਰ ਗੱਡੀ ਵੀ ਓਰੀਜਨਲ ਪੇਂਟ 'ਚ ਆ, ਪੂਰੀ ਸੰਭਾਲੀ ਗੱਡੀ ਆ ਔਰ 90,000 ਕਿਲੋਮੀਟਰ ਚੱਲੀ ਆ। ਸਾਈਡ ਗਲਾਸ ਦੇ ਵਿੱਚ ਦੇਖੋ, ਸਾਈਡ ਤੇ ਇੰਡੀਕੇਟਰ ਵੀ ਆ ਗਏ, ਫਰੰਟ ਸ਼ੀਸ਼ਾ ਵੀ ਨਾਲ ਦਾ ਤੁਸੀਂ ਦੇਖ ਸਕਦੇ ਹੋ ਸਾਹਮਣੇ। ਤੇ ਫਰੰਟ ਸ਼ੀਸ਼ੇ ਨਾਲ ਦਾ 2015 ਦਾ ਹੀ ਮਾਰਕਾ ਇਹਦੇ ਉੱਤੇ ਲੱਗਿਆ ਹੋਇਆ ਹੈਗਾ। ਬੋਨਟ ਚੱਕ ਕੇ ਅੰਦਰੋਂ ਦਿਖਾ ਦਿੰਦੇ ਆ ਤਾਂ ਕਿ ਤੁਹਾਨੂੰ ਕੋਈ ਧੜਕੂ ਨਾ ਰਹੇ ਕਿਸੇ ਤਰ੍ਹਾਂ ਦਾ ਵੀ ਹਾਂ ਇਹ ਗੱਡੀ ਅਸੀਂ ਵਿੱਚੋਂ ਬੋਨਟ ਚੱਕ ਕੇ ਕਿਉਂ ਨਹੀਂ ਦਿਖਾਈ ਗਈ ਜਾਂ ਇਹਦੇ ਅੰਦਰੋਂ ਕੋਈ ਐਕਸੀਡੈਂਟ ਨਾ ਹੋਵੇ, ਡੀਲਰ ਨੇ ਕੀ ਪਤਾ ਝੂਠ ਹੀ ਬੋਲ ਦੇਣ, ਹੋ ਜਾਂਦਾ ਕਈ ਵਾਰੀ ਇਸ ਤਰ੍ਹਾਂ ਦਾ ਵੀ। ਪਰ ਇਹ ਹੈ ਵੀ ਕਿਉਂਕਿ ਸਾਡੇ ਨਾਲ ਰੋਜ਼ ਨਵੇਂ ਸਾਡੇ ਫੋਲੋਅਰ ਸਾਡੇ ਨਾਲ ਜੁੜਦੇ ਨੇ ਜਿਹੜੇ ਸਾਨੂੰ ਜਾਣਦੇ ਨਹੀਂ, ਤੇ ਪਹਿਲੀ ਵਾਰ ਜਦੋਂ ਕੋਈ ਵੀਡੀਓ ਦੇਖਦਾ ਤਾਂ ਉਹਨੂੰ ਲੱਗਦਾ ਵੀ ਸ਼ਾਇਦ ਇਹ ਹੋ ਸਕਦਾ ਇਹ ਡਰਾਮੇਬਾਜ਼ੀ ਵੀ ਹੋਵੇ, ਲੱਗਦੀ ਰਹਿੰਦੀ ਹੈ, ਕਿਉਂਕਿ ਕੁਝ ਚੱਲਦਾ ਹੀ ਸਾਡੇ ਮਤਲਬ ਡਿਪਾਰਟਮੈਂਟ 'ਚ ਇਦਾਂ ਦੀ ਆ। ਇਹ ਮੂਹਰੋਂ ਤੁਸੀਂ ਦੇਖ ਲਓ, ਦੇਖੋ ਸਾਰਾ ਕੁਝ ਦਿਖ ਰਿਹਾ ਹੈਗਾ। ਪਾਰਟੀ ਦੀ ਗੱਡੀ ਆ, ਦੇਖੋ ਵਿੱਚੋਂ ਇੰਜਨ ਉਵੇਂ ਦਾ ਉਵੇਂ ਲਿਬੜਿਆ ਪਿਆ। ਫਰੰਟ ਫੱਟੀ ਜਿਹੜੀ ਹੈਗੀ ਉਹ ਸੀਲਡ ਹੈ ਜੀ, ਕੋਈ ਨਟ ਨੂੰ ਕਿਤੇ ਚਾਬੀ ਨਹੀਂ ਲੱਗੀ ਹੋਈ। ਆਹ ਸਟਿੱਕਰ ਤੁਸੀਂ ਦੇਖ ਰਹੇ ਹੋ, ਦਿਖ ਰਹੇ ਨੇ ਤੇ ਓਰੀਜਨਲ ਨੇ। ਇੰਜਨ ਦੀ ਹਾਲਤ ਤੁਸੀਂ ਦੇਖੋ, ਵਿੱਚੋਂ ਨੂੰ ਥੋੜਾ ਜਿਹਾ ਮਣੀ ਅੰਦਰ ਨੂੰ ਜਾ ਕੇ ਡੀਪਲੀ ਜੇ ਦਿਖਾ ਦੇ, ਤੇ ਵਿੱਚੋਂ ਤੁਸੀਂ ਦੇਖੋ ਟਰਬੋ ਤੇ ਜਾਂ ਕਿਸੇ ਇੰਜਨ ਤੇ ਕੋਈ ਸਲਾਬ ਨਹੀਂ ਹੈਗੀ, ਮਤਲਬ ਇਹ ਚੀਜ਼ ਦੇ ਉੱਪਰ ਸਿਰਫ ਇੱਧਰ ਥੋੜਾ ਜਿਹਾ ਜਿਹੜਾ ਆਇਲ ਢੱਕਣ ਹੁੰਦਾ ਇਹਦੇ ਉੱਤੇ ਮਾੜਾ ਜਿਹਾ ਮਿੱਟੀ ਜਿਹੀ ਜੰਮੀ ਹੋਈ ਆ, ਤਾਂ ਕਿਉਂਕਿ ਜਦੋਂ ਸਰਵਿਸ ਸਰਵਿਸ ਕਰਦੇ ਆ ਸਲਾਬ ਜੀ ਸਨੇਈ ਜੀ ਲੱਗ ਜਾਂਦੀ ਆ। ਤੇ ਫੈਂਡਰ ਦੋਨੇ ਸੀਲਡ ਨੇ ਜੀ, ਤੇ ਗੋਡੇ ਪਿੱਲਰ ਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਬੋਨਟ ਤੁਸੀਂ ਦੇਖ ਸਕਦੇ ਹੋ ਸੀਲਡ ਹੈਗਾ ਤੇ ਬੋਨਟ ਕੁਝ ਨਹੀਂ ਹੋਇਆ ਬੋਨਟ ਨੂੰ। ਬੋਨਟ ਦੇ ਸਟਿੱਕਰ ਤੁਸੀਂ ਅੰਦਰੋਂ ਚੈੱਕ ਕਰ ਸਕਦੇ ਹੋ, ਮਤਲਬ ਨਾਲ ਦੀ ਨੇ। ਤੇ ਇਹ ਆ ਗਈ ਜੀ ਫਰੰਟ ਦੀ ਹਾਲਤ। ਪ੍ਰੋਜੈਕਟਰ ਲਾਈਟਾਂ ਨੇ ਦੇਖੋ ਸਾਹਮਣੇ ਹਨਾ, ਦਿਖ ਰਹੀਆਂ ਨੇ। ਇਹਨੂੰ ਆਉਂਦੀ ਹੀ ਪ੍ਰੋਜੈਕਟਰ ਲਾਈਟ ਆ, ਵੈਸੇ ਸ਼ਾਇਦ ਸਿਗਮਾ ਮਾਡਲ ਦੇ ਦੂਜੀ ਲਾਈਟ ਆਉਂਦੀ ਹੋਵੇ, ਪ੍ਰੋਜੈਕਟਰ ਲਾਈਟਾਂ ਹੀ ਆਉਂਦੀਆਂ ਨੇ। ਸਮਾਰਟ ਹਾਈਬ੍ਰਿਡ ਇਹਦੇ ਵਿੱਚ ਲੱਗਿਆ ਹੋਇਆ, ABS brake ਨੇਗੇ। ਲਓ ਜੀ, ਇਹ ਗੱਡੀ ਸਟਾਰਟ ਹੋ ਚੁੱਕੀ ਆ ਤੇ ਆਵਾਜ਼ ਗੱਡੀ ਦੀ ਬਿਲਕੁਲ ਓਕੇ ਆ, ਕੋਈ ਕਿਸੇ ਤਰ੍ਹਾਂ ਦੀ ਫਾਲਤੂ ਆਵਾਜ਼ ਨਹੀਂ ਕਰ ਰਹੀ, ਕੋਈ ਆਈਡਲ ਆਵਾਜ਼ ਨਹੀਂ ਕਰ ਰਿਹਾ, ਕੋਈ ਇੰਜਨ ਦੇ ਵਿੱਚੋਂ ਕੋਈ ਭੈੜੀ ਜਿਹੀ ਸਾਊਂਡ ਨਹੀਂ ਆ ਰਹੀ, ਬਿਲਕੁਲ ਸਮੂਥ, ਜਿਵੇਂ ਮਤਲਬ ਪੂਰੀ ਕੜਾਕੇਦਾਰ ਆਵਾਜ਼ ਆ ਰਹੀ ਹੈ ਜਿਵੇਂ ਨਵੀਂ ਗੱਡੀ ਦੀ ਹੁੰਦੀ ਹੈ। ਆ ਜਾਓ ਤੁਹਾਨੂੰ ਬਲੋ ਦਿਖਾਉਂਦਾ। ਲਓ ਜੀ, ਕੋਈ ਬਲੋ ਨਹੀਂ ਹੈਗੀ ਗੱਡੀ 'ਚ ਕਿਸੇ ਤਰ੍ਹਾਂ ਦੀ ਵੀ, 1% ਵੀ, ਮਤਲਬ 100 ਦੇ ਵਿੱਚੋਂ 1% ਵੀ ਇੰਜਨ ਦੇ ਵਿੱਚ ਕੋਈ ਬਲੋ ਨਹੀਂ ਹੈਗੀ। ਤੇ ਇੰਜਨ ਹੈਗਾ ਪੂਰਾ 100%, ਜਿਹਨੂੰ ਆਪਾਂ ਕਹਿੰਦੇ 100% ਇੰਜਨ। ਤੇ ਹੁਣ ਆਪਾਂ ਇਹਦਾ ਕਰਾਂਗੇ ਬੋਨਟ ਬੰਦ, ਤੁਹਾਨੂੰ ਇੰਟੀਰੀਅਰ ਦਿਖਾਉਂਦੇ ਆ ਗੱਡੀ ਦਾ, ਫਿਰ ਆਪਾਂ ਇਹਦੀ ਰਾਈਡ ਲਵਾਂਗੇ ਗੱਡੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਪਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗ ਰਹੀ ਹੈ, ਕਿੱਥੋਂ ਕਿੱਥੋਂ ਤੁਸੀਂ ਇਹ ਵੀਡੀਓ ਦੇਖਦੇ ਹੋ ਇਹ ਵੀ ਦੱਸ ਦਿਓ।
ਆ ਗੱਡੀ ਦੇ ਵਿੱਚ ਆ ਗਏ ਕਿਉਂਕਿ ਬਾਹਰ ਮੀਂਹ ਪੈਂਦਾ ਸੀ, ਇਸ ਕਰਕੇ ਵਿੱਚ ਬਹਿ ਕੇ ਤੁਹਾਨੂੰ ਇੰਟੀਰੀਅਰ ਚੰਗੀ ਤਰ੍ਹਾਂ ਦੇਖ ਲਓਗੇ, ਕੋਈ ਕਾਹਲੀ ਨਹੀਂ ਆਪਾਂ ਨੂੰ। ਤੇ ਦੋ ਏਅਰ ਬੈਗ ਆ ਗਏ ਪਹਿਲਾਂ ਤਾਂ ਸਾਰਿਆਂ ਨਾਲੋਂ ਪਹਿਲਾਂ ਜੀ, ਸੇਫਟੀ ਫੀਚਰ ਆ ਗਿਆ ਜੀ ਇਹ, ਦੋ ਏਅਰ ਬੈਗ ਤੁਸੀਂ ਦੇਖ ਰਹੇ ਹੋ। ਆਟੋ ਕਲਾਈਮੇਟ AC ਆ ਗਿਆ ਜੀ, VDI plus ਹੈ ਤਾਂ ਆਟੋ ਕਲਾਈਮੇਟ AC company ਨੇ ਇਹਨੂੰ ਦਿੱਤਾ ਹੈ, ਕੰਪਨੀ ਬਿਲਡ। ਇਹਦੇ ਵਿੱਚ ਆਡੀਓ ਪਲੇਅਰ ਲੱਗਿਆ ਹੈਗਾ ਤੇ ਸਮਾਰਟ ਹਾਈਬ੍ਰਿਡ ਤੁਹਾਨੂੰ ਦੱਸ ਦਿੱਤਾ। 97,000 ਕਿਲੋਮੀਟਰ ਚੱਲੀ ਹੋਈ ਹੈ ਜੀ ਇਹ, 97। ਸਟੀਅਰਿੰਗ ਕੰਟਰੋਲ ਆ ਗਿਆ ਜੀ, ਬਲੂਟੁੱਥ ਵਾਲੇ ਆਪਣਾ ਡਿਵਾਈਸ ਜਿਹੜਾ ਆਪਣਾ ਮੋਬਾਈਲ ਨੂੰ ਆਪਾਂ ਅਟੈਚ ਕਰਦੇ ਹਾਂ, ਉਹ ਆ ਗਿਆ ਵਿੱਚ ਇਹਦੇ। ਤੇ ਇਹ ਵਾਲੀ ਸੀਟ ਜਿੱਥੇ ਮੈਂ ਬੈਠਾਂਗਾ, ਇਹ ਜੈਕ ਵਾਲੀ ਸੀਟ ਆ, ਮਤਲਬ ਉੱਚੀ ਨੀਵੀਂ ਵੀ ਹੋ ਜਾਂਦੀ ਆ। ਤੇ ਆਰਮ ਰੈਸਟ ਆ ਗਿਆ ਜੀ। ਤੇ ਬਹੁਤ ਸਪੇਸ ਬਹੁਤ ਦਿੱਤੀ ਹੈ ਗੱਡੀ ਦੇ ਵਿੱਚ। ਤੁਸੀਂ ਦੇਖੋ, ਆਹ ਦੇਖੋ, ਇੱਥੇ ਚਾਰਜਿੰਗ ਵਾਸਤੇ ਤੁਸੀਂ ਮੋਬਾਈਲ ਰੱਖਣਾ ਜਾਂ ਕੋਈ ਹੋਰ ਸਮਾਨ ਰੱਖਣਾ, ਕੱਪ ਹੋਲਡਰ ਸਾਰਾ ਕੁਝ ਆ ਗਿਆ। ਬੈਕ ਤੋਂ ਤੁਸੀਂ ਦੇਖ ਰਹੇ ਹੋ ਆਰਮ ਰੈਸਟ ਵੀ ਹੈ ਔਰ ਸੀਟਾਂ ਮਤਲਬ ਲੈਗ ਸਪੇਸ ਬਹੁਤ ਜ਼ਿਆਦਾ ਹੁੰਦੀ ਹੈ, ਕੰਫਰਟ ਬਹੁਤ ਜ਼ਿਆਦਾ ਹੁੰਦਾ ਗੱਡੀ ਦੇ ਵਿੱਚ। ਤੇ ਥੱਲੇ ਮੈਟਿੰਗ ਹੋਈ ਹੋਈ ਆ, ਜਿਵੇਂ ਆਪਾਂ ਦੇਖਦੇ ਆ ਨਾ ਵੀ ਥੱਲੇ ਡਸਟ ਚਲੀ ਜਾਂਦੀ ਆ ਕਾਰਪੇਟ ਦੇ, ਤੇ ਥੱਲੇ ਆਪਣਾ ਮੈਟਿੰਗ ਹੋਈ ਹੈ ਔਰ ਗਰਾਸ ਮੈਟ ਵਿਛੇ ਹੋਏ ਨੇ ਉੱਪਰ ਉਹਦੇ, ਵਧੀਆ ਸਟਾਈਲਿਸ਼ ਪੂਰੇ। ਤੇ ਆਹ ਤੁਸੀਂ ਉੱਤੇ ਦੇਖ ਰਹੇ ਹੋ ਤੇ ਆਪਣਾ ਕਵਰ ਵੀ ਇੱਕ ਸਨਸੈਟ ਦੇ ਉੱਪਰ ਹਲੇ ਉਵੇਂ ਹੀ ਆ ਜੋ ਕੰਪਨੀ ਨਾ ਦੋਨਾਂ ਦੀ ਆ, ਦੋਨਾਂ ਦੇ ਸਨਸੈਟ ਦੇ ਜਿਹੜੇ ਹੈਗੇ ਨੇ ਕਵਰ ਉਵੇਂ ਦੇ ਉਵੇਂ ਚੜ੍ਹੇ ਹੋਏ ਨੇ ਜਦੋਂ ਕੰਪਨੀ ਤੋਂ ਆਈ ਸੀ ਨਵੀਂ। ਤਾਂ ਸੰਭਾਲ ਤੁਸੀਂ ਦੇਖ ਸਕਦੇ ਹੋ, ਜਾਣੀ ਇਹ ਚੀਜ਼ਾਂ ਦਿਖਾਉਣ ਦਾ ਮਕਸਦ ਇਹ ਆ ਵੀ ਮਤਲਬ ਸੰਭਾਲ ਕਿੰਨੀ ਹੋਊਗੀ ਨਾ। ਤੇ ਲਾਈਟਾਂ ਲੂਟਾਂ ਮਤਲਬ ਫੰਕਸ਼ਨ ਇੱਕ ਇੱਕ ਤੋਂ ਇੱਕ ਸਾਰੇ ਚੱਲਦੇ ਨੇ, ਮਤਲਬ 1 ਤੋਂ 10, ਮਤਲਬ 100% ਹੀ ਹਰ ਫੰਕਸ਼ਨ ਇਹਦਾ ਗੱਡੀ ਦਾ ਵਰਕ ਕਰ ਰਿਹਾ ਹੈਗਾ, ਕਿਸੇ ਤਰ੍ਹਾਂ ਦਾ ਵੀ ਕੋਈ ਕਮੀ ਨਹੀਂ ਹੈਗੀ। ਪਾਵਰ ਸਟੀਅਰਿੰਗ ਤੇ ਆਟੋ ਮਿਰਰ ਸੈਟਿੰਗ ਹਨਾ, ਇਹ ਵੀ ਇਹਦੇ ਵਿੱਚ ਮਤਲਬ ਸਾਰਾ ਆ ਗਿਆ। ਕ੍ਰੋਮ ਦੇ ਹੈਂਡਲ ਆ ਗਏ ਤੇ ਕਰੀਮ ਔਰ ਬਲੈਕ ਇੰਟੀਰੀਅਰ ਪਲੱਸ ਹਲਕਾ ਜਿਹਾ ਵੁਡਨ ਤੁਹਾਨੂੰ ਦਿਖ ਰਿਹਾ ਇਹਦੇ 'ਚ, ਮਤਲਬ ਬਹੁਤ ਸੋਹਣਾ ਲੱਗ ਰਿਹਾ ਇੰਟੀਰੀਅਰ। ਮੈਂ ਤਾਂ ਇਹ ਕਹਿਣਾ ਹੁੰਦਾ ਵੀ ਮਾਰੂਤੀ ਵਾਲੇ ਦੀ ਲਗਜ਼ਰੀ ਗੱਡੀ ਆ ਇਹ, ਮਾਰੂਤੀ ਵਾਲੇ ਦੀ ਸਿਰਫ ਇੱਕੋ ਹੀ ਲਗਜ਼ਰੀ ਗੱਡੀ ਆਈ ਆ, ਸਿਰਫ Ciaz। ਜੇ ਤੁਸੀਂ ਡਿਜ਼ਾਇਰ, ਇਟੀਓਸ, ਵਰਨਾ, ਹੋਂਡਾ, ਵੈਂਟੋ ਇਹ ਗੱਡੀਆਂ ਦੇਖ ਰਹੇ ਹੋ ਤਾਂ ਮੇਰੇ ਖਿਆਲ ਨਾਲ ਤੁਸੀਂ ਇਹਨੂੰ ਵੀ ਇੱਕ ਵਾਰੀ ਦੇਖੋਗੇ ਤਾਂ ਤੁਹਾਡੇ ਦਿਮਾਗ ਨੂੰ ਇੱਕ ਵਾਰੀ ਇਹ ਟੱਚ ਕਰੂਗੀ ਵੀ ਹਾਂ ਯਾਰ, ਇਹ ਵੀ ਗੱਡੀ ਲੈ ਲੈਣੀ ਚਾਹੀਦੀ ਹੈ, ਕਿਉਂਕਿ 25 ਤੋਂ 30 ਦੀ ਐਵਰੇਜ ਦੇ ਦਿੰਦੀ ਹੈ ਇਹ। ਚਲੋ ਜੀ, ਆਪਾਂ ਹੁਣ ਇਹਦੀ ਰਾਈਡ ਲੈਂਦੇ ਹਾਂ। ਹਾਂ ਜੀ, ਲਓ ਜੀ, ਆਪਾਂ AC ਇਹਦਾ ਔਨ ਕਰ ਲਿਆ, ਆਪਾਂ ਇਹਨੂੰ ਰੋਡ ਤੇ ਲੈ ਕੇ ਚੱਲਦੇ ਹਾਂ। ਵੈਸੇ ਤਾਂ ਆਹ ਜਿਹੜੀ ਸਾਡਾ ਪਾਰਕਿੰਗ ਬਣੀ ਹੋਈ ਹੈ, ਇਹਦੇ 'ਚ ਖੜਕਾ ਦੜਕੇ ਦਾ ਤਾਂ ਬਿਲਕੁਲ ਹੀ ਪਤਾ ਚੱਲ ਜਾਂਦਾ, ਖੜਕਾ ਦੜਕਾ ਦਾ ਕੋਈ ਹੈ ਨਹੀਂ ਗੱਡੀ ਦੇ ਵਿੱਚ। ਸਸਪੈਂਸ਼ਨ ਵਗੈਰਾ ਬਿਲਕੁਲ ਗੱਡੀ ਦੀ ਓਕੇ ਆ, ਹੋ ਸਕਦਾ ਨਾਲ ਦੀ ਹੋਵੇ, ਮਤਲਬ ਇਹ ਵੀ ਨਹੀਂ ਆਪਾਂ ਕਹਿ ਸਕਦੇ। ਸਸਪੈਂਸ਼ਨ ਦਾ ਖੜਕਾ ਤੁਹਾਨੂੰ ਦੱਸਤਾ ਵੀ ਹੈ ਨਹੀਂ ਬਿਲਕੁਲ ਵੀ। ਆਵਾਜ਼ ਤੁਸੀਂ ਦੇਖ ਲਈ, ਆਵਾਜ਼ ਬਿਲਕੁਲ ਸਾਇਲੈਂਟ ਗੱਡੀ ਆ, ਗੱਡੀ ਚੱਲ ਰਹੀ ਹੈ ਇਸ ਟਾਈਮ ਰੋਡ ਤੇ ਹੀ ਚੜ੍ਹਦੀ ਆ। ਤੇ ਸਭ ਤੋਂ ਪਹਿਲਾਂ ਸੇਫਟੀ ਫੀਚਰ ਬੈਲਟ, ਸਾਡੀ ਹਰ ਵੀਡੀਓ ਦੇ ਵਿੱਚ ਅਸੀਂ ਵਾਰ-ਵਾਰ ਕਹਿੰਦੇ ਵੀ ਬੈਲਟ ਆਪਾਂ ਚਲਾਨ ਕਟਾਉਣ ਪਿੱਛੇ ਨਹੀਂ ਲਾਉਂਦੇ ਹੈਗੇ, ਬੈਲਟ ਆਪਾਂ ਨੂੰ ਸੇਫਟੀ ਵੀ ਦਿੰਦੀ ਹੈ। ਜਾਣੀ ਮੇਨ ਹੈਗਾ ਵੀ ਸੇਫਟੀ, ਕਿਉਂਕਿ ਹਾਈ ਸਪੀਡ ਕਾਰਾਂ ਨੇ। ਤੇ ਤੁਹਾਨੂੰ ਸ਼ਾਇਦ ਇਹ ਗੱਲ ਦਾ ਪਤਾ ਹੋਊਗਾ ਵੀ ਹੁਣ ਅੱਜ ਕੱਲ੍ਹ ਸਰਕਾਰ ਨੇ ਪਿਛਲੀਆਂ ਬੈਲਟਾਂ ਵੀ ਲਾਉਣੀਆਂ ਜ਼ਰੂਰੀ ਕਰਤੀਆਂ, ਮਹਾਨਗਰਾਂ ਦੇ ਵਿੱਚ ਇਹ ਚੱਲ ਰਿਹਾ ਹੈਗਾ ਸਿਸਟਮ।
ਆਹ ਲਓ ਜੀ, ਹੁਣ ਆਪਾਂ ਇਹਨੂੰ ਦੇਖਦੇ ਹਾਂ ਥੋੜ੍ਹਾ ਜਿਹਾ ਜੋ ਕੇ ਕਿਵੇਂ ਚੱਲਦੀ ਹੈ ਇਹ। ਲਓ ਜੀ, ਗੱਡੀ ਚੱਲਦੀ ਆ ਪੂਰੀ ਸਮੂਥ, ਕਿਸੇ ਤਰ੍ਹਾਂ ਦੀ, ਹਾਲਾਂਕਿ ਬਾਰਿਸ਼ ਪੈ ਰਹੀ ਆ, ਸੜਕ ਗਿੱਲੀ ਆ, ਸੇਫਟੀ ਵੀ ਰੱਖਣੀ ਬਹੁਤ ਜ਼ਰੂਰੀ ਆ। ਕਈ ਕਈ ਭਰਾਵਾਂ ਨੇ ਲਈਆਂ ਗੱਡੀਆਂ, ਉਹ ਸਾਨੂੰ ਫੋਨ ਕਰਦੇ ਰਹਿੰਦੇ ਵੀ ਯਾਰ ਇਹ ਲਾਈਟ ਕਿਉਂ ਆਉਂਦੀ ਆ, ਲਾਈਟ ਕਿਉਂ ਆਉਂਦੀ ਆ ਮੀਟਰ ਦੇ ਵਿੱਚ। ਇਹੀ ਇਹਦੀ ਹਾਈਬ੍ਰਿਡ ਟੈਕਨੋਲੋਜੀ ਆ। ਤੇ ਇਹਦੇ ਬਾਰੇ ਆਪਾਂ ਕਿਤੇ ਤੁਹਾਨੂੰ ਫੇਰ ਕਿਸੇ ਵੀਡੀਓ 'ਚ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਹਾਈਬ੍ਰਿਡ ਇਹਦਾ ਕਿਵੇਂ ਕੰਮ ਕਰਦਾ, ਤੇ ਮਾਰੂਤੀ ਵਾਲਿਆਂ ਦਾ ਖਾਸ ਕਰਕੇ, ਕਿਉਂਕਿ ਮਾਰੂਤੀ ਵਾਲਿਆਂ ਦੀਆਂ ਗੱਡੀਆਂ ਸਭ ਨਾਲੋਂ ਵੱਧ ਨੇ ਮਾਰਕੀਟ ਦੇ ਵਿੱਚ। ਲਓ ਜੀ, ਗੱਡੀ ਦੀ ਚਲਾਈ ਠੀਕ ਆ, ਓਕੇ ਆ, ਕੋਈ ਕਮੀ ਨਹੀਂ। ਤੇ ਲਾਸਟ ਹੁਣ ਅਸੀਂ ਤੁਹਾਨੂੰ ਇਹਦਾ ਮਾਡਲ ਜਿਹੜਾ ਹੈਗਾ 2015 11ਵੇਂ ਮਹੀਨੇ ਦੀ ਕਾਰ ਹੈ ਇਹ, ਤੇ ਪੇਪਰ ਵਰਕ ਸਾਰਾ ਕੰਪਲੀਟ ਹੈ, 97,000 ਕਿਲੋਮੀਟਰ ਚੱਲੀ ਹੋਈ ਹੈ, ਇੰਸ਼ੋਰੈਂਸ ਗੱਡੀ ਦੀ ਹੈਗੀ ਆ। ਮਤਲਬ ਪੇਪਰ ਤੇ ਵੀ ਕੋਈ ਪੈਸਾ ਲਾਉਣ ਦੀ ਲੋੜ ਨਹੀਂ, ਗੱਡੀ ਤੇ ਵੀ ਨਹੀਂ ਕੋਈ ਪੈਸਾ ਲਾਉਣ ਦੀ ਲੋੜ। 15 ਮਾਡਲ ਦੇ ਜਿਹੜਾ ਮਤਲਬ ਲੋਨ ਦੀ ਫੈਸਿਲਿਟੀ ਹੈ ਸਾਡੇ ਕੋਲ ਇਸ ਟਾਈਮ ਲਗਭਗ 4 ਲੱਖ 4 ਤੱਕ ਤੁਹਾਨੂੰ ਲੋਨ ਲੈ ਕੇ ਦੇ ਸਕਦੇ ਹਾਂ। ਤੇ ਗੱਡੀ ਦਾ ਰੇਟ ਆ ਜਿਹੜਾ ਉਹ ਹੈਗਾ ਜੀ, ਗੱਡੀ ਦਾ ਜਿਹੜਾ ਰੇਟ ਹੈਗਾ ਉਹ 5,10,000 ਰੁਪਏ ਪਾਰਟੀ ਡਿਮਾਂਡ ਕਰ ਰਹੀ ਹੈ। ਤੇ ਬਾਕੀ ਤੁਸੀਂ ਕਾਲ ਕਰ ਲਿਓ, ਥੱਲੇ ਅਮਰਗੜ੍ਹ ਬ੍ਰਾਂਚ ਦੇ ਨੰਬਰ ਦਿੱਤੇ ਹੋਣਗੇ। ਤੇ ਵੀਡੀਓ ਕਿੱਦਾਂ ਦੀ ਲੱਗੀ ਹੈ ਇਹਦੇ ਬਾਰੇ ਵੀ ਦੱਸ ਦਿਓ, ਤੇ ਕਾਰ ਮੇਲੇ ਤੇ ਜ਼ਰੂਰ ਪਹੁੰਚਿਓ, ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਨਾਲ ਜੁੜੇ ਰਿਹਾ ਕਰੋ। ਤੇ ਮਿਲਦੇ ਹਾਂ ਜੀ ਅਗਲੀ ਰਿਵਿਊ ਰਿਪੋਰਟ ਦੇ ਵਿੱਚ। ਸਤਿ ਸ਼੍ਰੀ ਅਕਾਲ।